ਲਓ ਵੀ ਦੋਸਤੋ, ਅੱਜ ਤੁਹਾਡੇ ਲਈ ਤੁਹਾਡੀ ਡਿਮਾਂਡ ਤੇ ਇੱਕ ਪੰਜਾਬ ਨਸਲ ਆਪਣੀ ਆਪਦੀ ਮੱਝੂ ਕੇ ਲੈਣ ਦਾ ਵਛੇਰਾ ਲਿਆਂਦਾ। ਜਮਾਂ ਛੋਟਾ ਜਿਹਾ, 3 ਤੋਂ 4 ਮਹੀਨੇ ਦੇ ਵਿਚਾਲੇ ਇਹਦੀ ਉਮਰ ਆ ਤੇ ਮਾਰਕਾ ਮੂਰਕਾ ਬਹੁਤ ਪਰਫੈਕਟ ਆ। ਚਾਰੇ ਪੈਰ ਚਿੱਟੇ, ਪੰਜ ਕਲਿਆਣਾਂ ਚ, ਮੱਥੇ ਬਹੁਤ ਸੋਹਣਾ ਬਲੇਜ ਆ। ਤੇ ਦੋਸਤੋ, ਰੇਟ ਵੀ ਹਜ਼ਾਰਾਂ 'ਚ ਆ, ਕਿਉਂਕਿ ਬਾਹਲੇ ਭਰਾਵਾਂ ਦੇ ਫੋਨ ਮੈਸੇਜ ਆਉਂਦੇ ਹੁੰਦੇ, ਬਾਈ ਯਾਰ ਆਪਾਂ ਬੱਚੇ ਨੂੰ ਲੈ ਕੇ ਦੇਣਾ, ਬਜਟ ਬਹੁਤ ਜ਼ਿਆਦਾ ਥੋੜ੍ਹਾ। ਤਾਂ ਮਿੱਤਰੋ, ਆ ਥੋੜ੍ਹੇ ਬਜਟ ਦਾ ਤੁਹਾਡੇ ਲਈ ਵਛੇਰਾ ਲਿਆ ਤਾਂ ਚੰਗਾ ਬੰਨ ਵਾਲਾ, ਮਾਨੋ ਦੁੱਧੋਂ ਟੁੱਟਿਆ ਹੈ ਜੀ, ਬਣੂ ਚੰਗਾ ਤੇ ਕੰਨ ਕੰਡੀਸ਼ਨ ਦਾ ਵੀ ਚੰਗਾ, ਮਾਰਕਾ ਰੰਗ ਰੁੰਗ ਦਾ ਵੀ ਸਾਰਾ ਪੱਕਾ। ਸਾਰੀ ਡਿਟੇਲ ਦਵਾਂ, ਵੀਡੀਓ ਸੁਣ ਲਿਓ। ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ ਜੀ। ਆਇਆਂ ਨੂੰ। ਦੋਸਤੋ, ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਇੱਕ ਤੁਹਾਡੇ ਲਈ ਦੀਵਾਲੀ ਆਫਰ ਕਹਿ ਦਈਏ, ਦੀਵਾਲੀ ਬੰਪਰ ਕਹਿ ਦਈਏ, ਜਮਾਂ ਥੋੜ੍ਹੇ ਮੁੱਲ ਦਾ ਵਛੇਰਾ ਲਿਆ ਤਾ, ਜਾਇਜ਼ ਮੁੱਲ ਦਾ। ਪਹਿਲਾਂ ਅੱਜ ਦੀ ਇਹ ਤਰੀਕ ਨੋਟ ਕਰ ਲਿਓ, 19 ਅਕਤੂਬਰ ਆ, ਐਤਵਾਰ ਦੀ ਵੀਡੀਓ ਆ ਤੇ ਤਾਜ਼ੀ ਵੀਡੀਓ ਬਣੀ ਹੋਈ। ਕੱਲ੍ਹ ਸ਼ਾਮੀ 18 ਅਕਤੂਬਰ ਦੀ ਵੀਡੀਓ ਬਣੀ ਆ ਤੇ ਵਛੇਰਾ ਪੰਜ ਕਲਿਆਣ ਲਿਆ ਤਾ। ਚਾਰੇ ਪੈਰ ਚਿੱਟੇ ਪੂਰੇ ਚ, ਕੋਈ ਚੰਬਾ ਪਾਨੀ, ਪੂਰਾ ਚੰਗਾ ਬੰਨ ਵਾਲਾ ਵਛੇਰਾ। ਜਿਹੜੇ ਭਰਾ ਨੇ ਥੋੜ੍ਹੇ ਪੈਸੇ ਲਾ ਕੇ ਨਾ ਸ਼ੌਂਕ ਹੀ ਪੂਰਾ ਕਰਨ, ਕੋਈ ਚੰਗਾ ਵਛੇਰਾ ਸਵਾਰੀ ਵਾਸਤੇ ਪਾਲਣਾ ਹੋਵੇ ਜਾਂ ਪੰਜਾਬ ਨਸਲ ਦਾ ਵਛੇਰਾ ਪਾਲਣਾ ਚਾਹੁੰਦਾ ਪਰ ਪੈਸੇ ਲਾਉਣੇ ਥੋੜ੍ਹੇ, ਤਾਂ ਮਿੱਤਰੋ ਆਹ ਵੀਡੀਓ ਜ਼ਰੂਰ ਦੇਖਿਓ। ਜਿਵੇਂ ਮੈਂ ਪਹਿਲਾਂ ਦੱਸਿਆ, 3 ਤੋਂ 4 ਮਹੀਨੇ ਉਮਰ ਹੈ ਜੀ, ਨਾਗ ਦਾ ਪੂਤਾ ਆ ਗਿਆ। ਇਹਦਾ ਪਿਓ ਆ ਜਿਹੜਾ ਬਲੈਕ ਕਲਰ ਦਾ, ਜਿਹੜੀ ਮਾਂ ਨੀਲੀ ਆ ਮੱਝੂ ਵਾਲੀ। ਤੇ ਦੋਸਤੋ, ਮਾਂ ਦੀ ਆਪਾਂ ਗਾਰੰਟੀ ਨਹੀਂ ਲੈਂਦੇ, ਆਪਾਂ ਨੂੰ ਮਾਲਕਾਂ ਨੇ ਵੈਸੇ ਐਡਮ ਦੀ ਪੋਤੀ ਦੱਸ ਕੇ ਦਿੱਤੀ ਸੀ ਤੇ ਵੀ ਉਹਦਾ ਗਾਂਹ ਬੱਚਾ ਆਪਾਂ ਸਿਰਫ ਬੱਚਾ ਖਰੀਦਿਆ, ਆਪਾਂ ਮਾਂ ਅਨਨੋਨ ਮੰਨ ਕੇ, ਪਰ ਮਾਂ ਨੀਲੇ ਰੰਗ ਦੀ ਹੈ, ਮੱਝੂ ਕੇ ਲੈਣ ਚੋਂ। ਬਾਪ ਇਹਦਾ ਜਮਾਂ ਬਲੈਕ ਹੈ ਜੀ, ਨਾਗ ਦਾ ਬੱਚਾ। ਮੰਨ ਲਓ ਆ ਨਾਗ ਦਾ ਪੋਤਾ ਆ ਗਿਆ, ਪੰਜਾਬ ਨਸਲ ਆ, ਹੱਡ ਪੈਰ ਬਹੁਤ ਖੁੱਲ੍ਹਾ, ਤਾਂ ਹੀ ਪੰਜਾਬ ਨਸਲ, ਮਾਰਕਾ ਬਹੁਤ ਸੋਹਣਾ, ਚਾਰੇ ਪੈਰ ਚਿੱਟੇ, ਮੱਥੇ ਬਰੀਕ ਪਟਾ, ਕੰਨ ਕੁੰਨ ਕੁੰਡੀ ਵਾਲਾ। ਸੋ ਜਿਹੜੇ ਵੀ ਮੇਰੇ ਕਿਸੇ ਭਰਾ ਦੇ ਆ ਵਛੇਰਾ ਪਸੰਦ ਹੋਇਆ, ਹਜ਼ਾਰਾਂ 'ਚ ਪੈਸੇ ਲਾਉਣੇ ਨੂੰ ਥੋੜ੍ਹੇ ਮੁੱਲ ਦਾ ਵਛੇਰਾ ਭਾਲਦਾ, ਕੁੰਡੀ ਵਾਲਾ ਕੰਨ ਆ ਬੱਚੇ ਦੇ, ਸਿੰਗਲ ਭੌਰੀ ਆ, ਮੱਥੇ ਦੇ ਮਨ ਲੱਗੀ ਹੋਈ ਆ, ਬਾਲ ਭੌਰੀਆਂ, ਹੱਥਾਂ ਪੈਰਾਂ ਸਾਫ਼ ਆ, ਜਾਇਜ਼ ਮੁੱਲ ਆ। ਉੱਪਰ ਦਿੱਤੇ ਫੋਨ ਤੇ ਫੋਨ ਲਾ ਲਿਓ।